ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਸਤਨਾਮ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਤਿੰਨ ਚਾਰ ਪਸ਼ੂ ਇਸ ਫਾਰਮ ਤੋਂ ਵੇਖਣ ਨੂੰ ਮਿਲਦੇ ਆ। ਇੱਕ ਤਾਜੀ ਸੂਈ ਜਿਹੜੀ ਝੋਟੀ ਆ ਨੀਲੀ ਰਾਵੀ ਦੇ ਵਿੱਚ, ਇੱਕ ਕੋਈ 20 ਮਹੀਨੇ ਕੁ ਦੇ 20 ਦੇ ਏੜ ਗੇੜ ਸੂਈ ਹੋਊਗੀ ਤੇ ਦੋ ਵੈੜਾਂ, ਇੱਕ ਤਿਆਰੀ ਤੇ ਤੇ ਇੱਕ ਵੈੜ ਸੂਈ ਸਵਾਈ ਤੇ ਨੀਲੀ ਰਾਵੀ ਦੇ ਮਗਰ ਕੱਟੀ ਆ ਗਈ ਬਾਈ।
ਹਾਂਜੀ, ਕੱਟੀ ਵੀਰ ਜੀ, ਕੱਟੀ।
ਹਾਂ, ਕਰਦੇ ਆਂ ਵਧੇਰੇ ਜਾਣਕਾਰੀ ਸਾਂਝੀ, ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
Welcome ਜੀ।
Welcome ਜੀ ਸਾਰਿਆਂ ਨੂੰ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ
ਚਲੋ ਸ਼ੁਕਰ ਹੈ। ਐਡਰੈਸ ਕਰੀਏ ਨੋਟ
ਜੀ। ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ। ਹਾਂਜੀ, ਤਹਿਸੀਲ ਪੱਟੀ ਆ।
ਤਹਿਸੀਲ ਪੱਟੀ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 7347408395।
ਹਾਂ ਠੀਕ ਆ,
ਦੂਸਰਾ ਨੰਬਰ ਹੈ 81466 27880।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਗਰਮੀ ਗੁਰਮੀ ਬੜੀ ਕੀਤੀ ਪਈ ਹਨਾ,
ਗਰਮੀ ਬਹੁਤ ਜ਼ਿਆਦੀ ਅੱਜ, ਗਰਮੀ ਨੇ ਹੱਦ ਕਰਤੀ ਜੋ।
ਕਿਆ ਬਾਤ ਹੈ।
ਹਾਂਜੀ, ਪਸੀਨੋ ਪਸੀਨੇ ਹੋਏ ਪਏ ਹੈਗੇ।
ਅੱਜ ਤੇ ਮੁੜਕੋ ਮੁੜਕ ਹੋਏ ਹੈ, ਕਿਆ ਬਾਤ ਹੈ। ਕੱਟੀ ਬੜੀ ਪਿਆਰੀ ਪਾਈ ਆ, ਇਦਾਂ ਹੀ ਗੱਲ।
ਮਾਲ ਤਿਆਰ ਕਰਦੇ ਕਰਦੇ ਭਾਈ ਥੱਕ ਜਾਈਦਾ ਤੇ। ਹਾਂਜੀ ਹਾਂਜੀ
ਥਣ ਬੜਾ ਸੋਹਣਾ ਲੱਗਾ ਹੈ ਤੇ ਪਿਓਰ ਨੀਲੀ ਚ ਆ ਗਈ ਹਨਾ, ਬਿੱਲੀ ਮਣਕੀ ਅੱਖ ਤੇ ਥੱਲੇ ਵੀ ਸਾਰੇ ਨਿਸ਼ਾਨ ਨਿਸ਼ੂਨ ਕਵਰ ਕਰਦੀ ਪਈ ਕਰਮਾਂ ਵਾਲੀ।
ਹਾਂਜੀ ਹਾਂਜੀ, ਪਿਓਰ ਨੀਲੀ ਵੀਰ ਜੀ, ਪਿਓਰ ਨੀਲੀ ਹੈ
ਤੇ ਜਿਹੜਾ ਹਵਾਨੇ ਵਹੂਨੇ ਤੇ ਵੀ ਡੱਬ ਡੁੱਬ ਲਾਈ ਫਿਰਦੀ ਕਰਮਾਂ ਵਾਲੀ, ਤੇ ਪੈਰਾਂ ਤੇ ਵੀ ਨਿਸ਼ਾਨੀਆਂ ਕਵਰ ਕਰਦੀ ਆ। ਤੇ ਬਿੱਲੀ ਮਣਕੀ ਸੱਜਣੋਂ ਅੱਖ ਆ ਗਈ।
ਵੀਰ ਜੀ, ਬਹੁਤ ਟੌਪ ਦੀ ਝੋਟੀ ਆ, ਟੌਪ।
ਸੂਆ ਦੂਜਾ ਹੋਊਗੀ।
ਦੂਜਾ ਸੂਆ ਵੀਰ ਜੀ, ਇਹ ਕੰਨੀਆਂ ਦੰਦ ਨਹੀਂ ਬਰਾਬਰ ਕੀਤੀ ਝੋਟੀ ਨੇ। ਹਾਂਜੀ ਹਾਂਜੀ, ਇਹ ਛਿੱਗੀਆਂ ਜੇ ਉਹ ਝੋਟੀ ਕਮਾਲ ਆ, ਨਿੱਕੀ ਜੀਣੀ ਦੀ।
ਅੱਛਾ, ਅਜੇ ਛਿੱਗੀ ਫਿਰ ਹਨਾ। ਵਾਹ ਵਾਹ, ਕਮਾਲ ਕਰੀ ਫਿਰਦੀ ਹਨਾ। ਜੇਰ ਜਰ ਪਾ ਕੇ ਓਕੇ ਪ੍ਰੋਪਰ ਹੋ ਗਈ ਹਨਾ।
ਹਾਂਜੀ ਵੀਰ ਜੀ, ਜੇਰ ਪਾਤੀ ਆ, 4 ਕਿਲੋ ਵੀ ਦੁੱਧ ਚੋਇਆ ਤਿੰਨ ਬੱਚਿਆਂ ਜਗਾ ਕੇ, 3-4 ਕਿਲੋ ਚੋਇਆ ਬੋਲਾ, ਚੋਆਈ ਸਾਫ ਆ।
ਹਾਂ ਚਲੋ ਚਲੋ ਕੋਈ ਨਹੀਂ, ਤੋਰ ਦੋ।
ਖੋਲੇ ਬੱਚਾ, ਖੋਲ ਮੱਝ।
ਠੀਕ ਠੀਕ ਹੈ। ਸੇਰ ਦੀ ਸੂਈ ਆ।
ਹਾਂਜੀ ਹਾਂਜੀ,
ਠੀਕ ਹੈ ਸੱਜਣੋ।
ਚੋਈ ਵੀਰ ਜੀ, ਜੇਰ ਪਾਉਣ ਤੋਂ ਪਹਿਲਾਂ ਦੇਣੇ ਪਸ਼ੂ ਨੂੰ, ਪਸ਼ੂ ਸੂ ਕੇ ਹਟਦਾ ਨਾ ਤੇ ਹਾਂਜੀ ਪਹਿਲਾਂ ਚੋ ਕੇ ਤੇ ਥੋੜਾ ਪਿਆ ਪਿਊ ਦੇਈਦਾ, ਡੰਗਰ ਜੇਰ ਸੌਖੀ ਪਾ ਦਿੰਦਾ।
ਹੈ ਜੇ ਠੀਕ ਹੈ। ਹਾਂ, ਜੇਰ ਸੁੱਟ ਦਿੰਦਾ।
ਹਾਂਜੀ ਹਾਂਜੀ, ਬਹਿ ਬੂਹ ਡੰਗਰ ਸੌਖਾ ਹੋ ਜਾਂਦਾ।
ਲਓ ਸੱਜਣੋ, ਬੌਲਾ ਬਾਲਾ ਪਿਆ ਕੇ ਜੇਰ ਪਾ ਦਿੰਦਾ ਸੌਖਾ, ਇਹ ਗੱਲ ਸਹੀ ਆ। ਤੇ ਝੋਟੀ ਚੰਗੀ ਆ ਹਨਾ।
ਬਾਕੀ ਵੀਰ ਜੀ ਥਣ ਭਾਂਡੇ ਤੁਸੀਂ ਵੇਖ ਲਓ ਵੀ ਐ ਝੋਟੀ ਲੱਗੀ ਪਈ ਆ।
ਕੋਈ ਨਹੀਂ ਕਸਰ, ਬਿਲਕੁਲ ਐ ਓਕੇ ਰਿਪੋਰਟ ਕੀਤੀ ਫਿਰਦੀ। ਲਾਇਓ ਬਾਈ ਜੀ, ਮੋੜ ਲਿਓ।
ਅਜੇ ਸੂਈ ਕਰਕੇ ਥੋੜੀ ਸੂਹ ਚ ਆਈ ਝੋਟੀ ਲੱਗੀ ਆ। ਝੋਟੀ ਮਸ਼ਕਾਂ ਹੀ ਬੰਨੀ ਫਿਰਦੀ, ਮਸ਼ਕਾਂ ਹੀ
ਵਾਕਈ ਸੋਹਣਾ। ਲਓ ਜੀ, ਥਣ ਲੇਵਾ ਸੱਜਣੋ ਬਹੁਤ ਸੋਹਣਾ ਹੈ ਤੇ ਮਗਰ ਵੀ ਕੱਟੀ ਜਿਹੜੀ ਪਾਈ ਆ ਹਨਾ।
ਬਹੁਤ ਜ਼ਿਆਦਾ ਵੀਰ ਜੀ। ਐ ਥਣ ਕੱਟੀ ਵੀਰ ਜੀ, ਕੱਟੀ ਜੀ, ਥਣ ਭਾਂਡਾ ਬਿਲਕੁਲ ਟੌਪ ਕਲਾਸ ਝੋਟੀ ਦਾ।
ਠੀਕ ਆ, ਓਕੇ ਆ।
ਹਾਂਜੀ,
ਵਾਹ ਵਾਹ, ਕੀ ਬਾਤ ਹੈ। ਲਓ ਬਾਈ ਜੀ, ਫਿਰ ਇਹਦੀ ਕੀਮਤ
ਕੀਮਤ ਵੀਰ ਜੀ 1,20,000 ਰੁਪਇਆ,
ਪਿਆਰ ਮੁਹੱਬਤ ਕਰਕੇ
2000 ਘੱਟ ਦੇਣਾ ਭਾਈ,
ਹੋਰ ਕਰ ਦਈਏ?
ਹੋਰ ਤੁਸੀਂ ਦੱਸ ਦਿਓ ਫਿਰ, ਜੋ ਆਂਦੇ ਉਹ ਦੱਸ ਦਿੰਦੇ।
ਇੱਕ 10 ਦੀ ਦੇ ਦਈਏ ਯਾਰ।
ਨਹੀਂ ਭਾਜੀ, 1.15 ਦੇ ਦਾਂਗੇ।
ਗਰਮੀ ਬੜੀ, ਗਰਮੀ ਬੜੀ ਆ,
ਨਹੀਂ, ਗਰਮੀ ਹੈਗੀ ਆ ਤੇ ਸਾਨੂੰ ਵੀ ਗਰਮੀ ਹੋਰ ਕੀ ਕਰੀਏ, ਸਾਰੇ ਬਾਹਰ ਬੜਾ ਮਾਲ ਭਾਜੀ ਔਖਾ ਲੱਭਦਾ ਓ।
ਦੂਰੋਂ ਆਉਣਾ ਹੁੰਦਾ ਨਾ ਗਰਮੀ ਦੇ ਵਿੱਚ।
ਮੈਂ ਤਾਂ ਚੰਗੀ ਝੋਟੀ ਭਾਜੀ ਬੜੀ ਚੰਗੀ ਹੈ ਭਾਜੀ, 1.15 ਝੋਟੀ ਹੈ ਜੂ।
ਦੇ ਦਈਏ ਮੈਂ ਤਾਂ
ਹਾਂ ਨਾ
12 ਦੀ ਦੇ ਦੇ, ਚੱਲ ਦੇ ਦੇ।
ਸੰਧੂ ਸਾਹਿਬ ਜੀ, ਤੁਸੀਂ ਸੌਦਾ ਹੀ ਆਪ ਕਰ ਲੈਂਦੇ ਜੋ ਤੇ 12 ਦੀ ਹੋ ਗਈ ਭਾਜੀ, 12 ਤੋਂ ਛੋਟ ਹੋਣੀ ਜੋ।
ਮੇਰਾ ਪਰਿਵਾਰ ਹੈ ਨਾ, ਫਿਰ ਮੈਨੂੰ ਦੁੱਖ ਲੱਗਦਾ ਏ।
ਹਾਂਜੀ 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 ਹਾਂਜੀ
ਤੁਸੀਂ ਵੀ ਮੇਰਾ ਪਰਿਵਾਰ ਜੇ, ਦੁੱਖ ਲੱਗਦਾ ਨਾ ਕਿ ਚੱਲ ਇਹ ਆ ਕਿ ਅਗਲੇ ਨੂੰ 2 ਰੁਪਈਏ ਮਿਲਣ।
ਹਾਂਜੀ ਭਾਜੀ, 1.12 ਜਿਹੜਾ ਮਰਜ਼ੀ ਵੀਰ ਆਣ ਕੇ ਲੈ ਜੇ।
ਠੀਕ ਹੈ।
ਠੀਕ ਹੈ ਜੀ।
ਤੇ ਆ ਸੂਈ ਆ ਨਾ
ਚਵਾਈ ਵੀਰ ਜੀ ਸਾਫ ਆ, ਧਾਰਾਂ ਮਾਰ ਕੇ ਵੇਖ ਸਕਦੇ ਜੀ।
ਕਿਹੜੀ?
ਇਹ ਚਵਾਈ ਬਿਲਕੁਲ ਹੀ ਸਾਫ ਆ।
ਕਰ ਦੋ ਜੇ ਕਰਨੀ, ਮਾਰ ਦੋ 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 ਧਾਰਾਂ।
ਲਿਆ ਫੜ ਕੇ ਬਾਹਰ
ਲਓ ਜੀ, ਲਓ ਸੱਜਣੋ, ਧਾਰਾਂ ਧੁਰਾਂ ਮਰਵਾ ਕੇ ਵਿਖਾ ਦਿੰਦੇ ਆ। ਬਾਕੀ ਚੀਜ਼ ਚੰਗੀ ਆ, ਤੋਹਫਾ ਹੀ ਆ। ਤੇ ਹਾਂ, ਧਾਰ ਦੇ ਦੇ, ਮੈਂ ਇਹਨੂੰ ਗਰਮ ਵਾਲੀ ਨੂੰ ਦੇ ਦੇ ਇੱਕ ਅੱਧੀ ਧਾਰ ਹਨਾ ਪਹਿਲੋਂ।
ਡੋਲ ਪਾ ਪਾਣੀ, ਡੋਲ ਪਾਣੀ
ਵਾਹ, ਤੇ ਬਾਲਟੀ 'ਚ ਮਾਰ ਦੇ ਇਹਨੂੰ, ਬਾਅਦ 'ਚ ਪਿਆ ਲਿਓ ਬੱਚੇ ਨੂੰ।
ਬਾਲਟੀ ਫੜ ਫੜ, ਬੱਚਾ ਫੜ।
ਹਾਂ, ਕਿਆ ਬਾਤ ਹੈ ਨਾ, ਮੋਗਾ ਹੀ ਆ ਯਾਰ, ਚਵਾਈ ਬਹੁਤ ਸੋਹਣੀ ਲੱਗੀ ਆ।
ਫੜੀ ਰੱਖ ਗਾੜੀ।
ਚਲੋ
ਐ ਵੀਰ ਜੀ, ਚਵਾਈ ਮੋਗਾ ਏ।
ਮਗਰਲੇ ਥਣਾਂ ਦਾ ਵੀ ਮਾਰ ਦੋ ਧਾਰਾਂ। ਚਲੋ ਕੋਈ ਨਹੀਂ, ਬਸ ਕਰੋ। ਬਹੁਤ ਸੋਹਣੀ ਚਵਾਈ ਸੱਜਣੋ। ਤੇ 1 ਲੱਖ ਤੇ ਜਿਹੜੀ ਇਹ 12 ਦੀ।
12,000 ਦੀ।
ਤੇ ਅੱਗੇ ਆ ਵੀ ਸੂਈ ਸਵਾਈ ਆ ਗਈ ਹਨਾ।
ਹਾਂ ਨਾ ਮੋਲ। ਹਾਂਜੀ ਹਾਂਜੀ, ਇਹ ਸੂਈ ਦੂਜੀ, ਇਹ ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਕਿੰਨਵਾਂ ਸੂ ਆ ਗਈ? ਇਹਨੂੰ ਸੂਈ ਨੂੰ ਤਾਂ ਮਹੀਨਾ ਕੁ ਹੋ ਗਿਆ, ਡੇਢ ਮਹੀਨਾ ਹਨਾ।
ਹਾਂਜੀ, ਮਹੀਨਾ ਹੋ ਗਿਆ ਵੀਰ ਜੀ, ਮਹੀਨਾ ਹੋ ਗਿਆ, ਮਹੀਨੇ ਉੱਪਰ ਉਹ ਘੱਟ ਨਹੀਂ।
ਆ ਮਹੀਨਾ ਡੇਢ ਮਹੀਨਾ ਆ ਗਿਆ ਲਗਭਗ।
ਹਾਂਜੀ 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 ਹਾਂਜੀ।
ਕੱਟਾ ਮਗਰ। ਤੇ ਕਿੰਨਾ ਦੁੱਧ ਪੱਕਾ?
ਦੁੱਧ ਵੀਰ ਜੀ ਅਸਲੇ ਮੱਝ ਹੈਗਾ 14 ਕਿਲੋ।
ਹਾਂ।
ਇਹ ਮੱਝ ਆਪਾਂ ਲਿਆਂਦੀ ਆ ਪੰਜਾਬ ਪੁਲਿਸ ਦੇ ਵੀਰ ਆ, ਉਹਨੇ ਦਿੱਤੀ ਮੱਝ, ਵੇਚੀ ਆਪਾਂ ਲਈ ਇਹਦੇ ਕੋਲ ਵੀ 14 ਕਿਲੋ ਮੱਝ ਦੁੱਧ ਚੋਗਾ ਤਾਂ ਮੱਝ ਲਾਉਣੀ ਨਹੀਂ ਜੀ।
ਹੂੰ ਹੂੰ
ਮੱਝ ਦੁੱਧ ਹੋਊਗਾ 11 12 ਕਿਲੋ, 11 ਕਿਲੋ ਹੋਣੀ ਹੋਊਗਾ।
ਠੀਕ, ਓਕੇ। ਤੋਰਾ ਚੈੱਕ ਕਰਾ ਦਿਓ ਮੇਰੇ ਵੀਰ ਖੋਲ ਖਾਲ ਕੇ। ਤੇ ਥਣ ਥੁਣ ਸੱਜਣੋ ਬਹੁਤ ਸੋਹਣੇ ਆ, ਵੱਡੇ ਢਾਂਚੇ ਦੀ ਆ, ਮੈਂ ਕਿਉਂਕਿ ਛੋਟੀ ਨਹੀਂ ਆ।
ਬਾਕੀ ਵੀਰ ਜੀ ਮੱਝ ਨਹੀਂ ਹਾਥੀ ਆ ਹੈ,
ਬਾਡੀ ਬਣਤਰ ਫੁੱਲ ਵੱਡਾ ਹਨਾ।
100 ਮੱਝ ਮਗਰ ਦੋ ਮਹੀਨੇ ਏਡੀਆਂ ਹੋਣਗੀਆਂ ਮਹਾਂ।
ਵਾਹ, ਲਓ ਜੀ, ਲਾਇਓ ਬਾਈ ਜੀ। ਚੰਗੀ ਹਨਾ, ਪੂਰੀ ਬੰਦੇ ਜਿੱਡੀ ਜਵਾਨ ਆ। ਤੋਰਾ ਤਾਰਾ ਵੀ ਬਹੁਤ ਸੋਹਣਾ ਲੱਗਾ ਮੈਂ ਇਹਨੂੰ। ਲਓ ਜੀ, ਓਕੇ ਬਾਈ ਜੀ, ਕੀਮਤ
ਕੀਮਤ ਵੀਰ ਜੀ ਇਹਦੀ ਮੰਗਣ ਜੋ ਮਰਜ਼ੀ ਮੰਗੀ, 1 ਲੱਖ ਦੀ ਦੇਣੀ ਪੂਰੇ, ਪੂਰੇ ਲੱਖ ਦੀ ਦੇਣੀ ਆ।
1 ਲੱਖ ਦੀ। ਪਿਆਰ ਮੁਹੱਬਤ ਹੋ ਜੂ,
1000 ਰੁਪਏ ਛੋਟ ਕਰਾਂਗੇ ਵੀਰ ਜੀ, ਲੱਖ ਨਾ ਵੀਰ ਜੀ, ਲੱਖ ਰੁਪਏ ਹਜ਼ਾਰ 98 ਦੇ ਦਾਂਗੇ, 98 ਦੀ।
ਹੋਰ ਕਰ ਦਿਓ ਕੋਈ ਯਾਰ, 98 ਦੀ ਦੇ ਦਿਓ। ਓਕੇ ਬਾਈ। ਤੇ ਗਾਂ ਆ ਗਈ ਸੂਈ ਸਵਾਈ ਹਨਾ, ਵੱਛੀ ਆ ਗਈ ਮਗਰ।
ਹਾਂਜੀ ਹਾਂਜੀ। ਮਗਰ ਵੱਛੀ ਵੀਰ ਜੀ, ਵੱਛੀ ਵੀ ਚੰਗੀ ਜੋ।
ਵੱਛੀ ਮਹੀਨਾ ਹੋ ਗਿਆ ਉਹ ਇਹਨੂੰ ਵੀ ਸੂਈ ਨੂੰ ਹਨਾ।
ਹਾਂਜੀ, ਮਹੀਨੇ ਲੱਗ ਬੰਨੇ ਹੋ ਚੱਲੀ।
ਕਿੰਨਾ ਦੁੱਧ ਹੋਊਗਾ ਪੱਕਾ ਬਾਈ?
ਗਾਂ ਥੱਲੇ ਵੀਰ ਜੀ 18 ਕਿਲੋ ਹੋਊਗਾ, 17 18, 17 18 ਕਿਲੋ ਦੁੱਧ ਹੋਊਗਾ।
17 18 ਪਲੱਸ ਤੋਂ ਚਾਲੂ ਹਨਾ।
ਹਾਂਜੀ ਹਾਂਜੀ।
ਮਹੀਨਾ ਆ ਗਿਆ ਸੱਜਣੋ ਸੂਈ ਨੂੰ ਤੇ ਸੂਆ
ਸੂਆ ਵੀਰ ਜੀ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਇਹ ਸਮਝ ਆਪਾਂ ਲਿਆਂਦੀ, ਆਪਾਂ ਉਹਦਾ ਝੂਠ ਮਾਰੀ ਜਾਈਏ।
ਲਿਆਂਦੀ ਆ। ਹਾਂ, ਗੱਲ ਠੀਕ ਹੈ। ਖੋਲੋ, ਤੋਰਾ ਤਾਰਾ ਕਰਵਾ ਦਿਓ ਚੈੱਕ। ਥਣ ਬਹੁਤ ਸੋਹਣਾ ਸੱਜਣੋ, ਮੁੱਠੀ ਵਾਲਾ ਥਣ ਆ ਤੇ ਫੇਸ ਕੁਆਲਿਟੀ ਤੁਸੀਂ ਆਪ ਵੇਖ ਸਕਦੇ ਜੀ।
ਇਹ ਵੀਰ ਜੀ। ਹਾਂਜੀ। ਬਾਕੀ ਵੀਰ ਜੀ ਥਣ ਭਾਂਡੇ ਦੀ ਬਿਲਕੁਲ ਜਾਈ ਸਾਫ ਹੈਗਾ, ਫਾੜੀ ਵਾਲਾ ਬਹਾਨਾ ਵੈੜ ਦਾ, ਇਹਨਾਂ ਥੋੜੀ ਉੱਤੋਂ ਸਾਹਮਣੇ ਵਾਲੀ ਵੈੜ।
ਹਾਂ, ਨਹੀਂ ਬਿਲਕੁਲ ਲੇਵਾ ਪਾ। ਹਾਂ, ਪੱਧਰ ਆ
ਗਰਮੀ ਗੁਰਮੀ ਭਾਈ ਜਾ ਕਰਕੇ ਤਾਂ ਗਰਮੀ ਤੋਂ 18 ਕਿਲੋ ਦੇਣ ਦੀ, ਤੋਂ ਸਿਆਲ 'ਚ 20 25 ਕਿਲੋ ਦੇਣ ਵਾਲੀ ਗਾਂ।
ਜੀ। ਲਓ ਜੀ, ਕੀ ਬਾਤ ਹੈ। ਰੰਗ ਪ੍ਰਿੰਟ ਬੜਾ ਸੋਹਣਾ ਵਹਿੜ ਆ। ਦੂਜਾ ਸੂਆ ਹੀ ਹੋਊਗੀ, ਉੱਤੋਂ ਮਾੜਾ ਜਿਹਾ ਫਿੱਕਾ ਪਾਉਂਦੇ ਆ, ਫੇਸ ਕੁਆਲਿਟੀ ਤੋਂ ਤੇ ਦੂਜਾ ਹੀ ਲੱਗਦੀ ਹਨਾ।
ਹਾਂਜੀ ਹਾਂਜੀ। ਵੀਰ ਜੀ ਉੱਤੋਂ ਰਾਜੀ ਦੀ ਗਾਂ 70,000 ਦੀ ਆ, ਹੁਣ 55,000 ਦੀ,
ਤੇ ਹੁਣ ਕਿੰਨੇ ਦੀ? ਤੇ 3000 ਛੋੜ।
2000 ਛੋੜ, ਦੋ ਕਰ, ਦੋ ਚੋਂ ਕਰਦੀ, ਦੋ ਚੋਂ ਕਰਦੀ, 2000 ਨਹੀਂ ਆਪਾਂ ਖੁੱਲੀਆਂ ਕਰਨੇ, 2000 ਛੋੜ ਕਰਦੀ ਭਾਈ, 52 ਦੀ 53,000 ਪੂਰੇ ਦੀ।
ਨਹੀਂ, ਤਿੰਨ ਹੀ ਕਰਦੇ। ਨਹੀਂ, ਦੋ ਤਿੰਨ ਕਰਦੇ। 52 ਦੀ ਕਰ ਦਈਏ? ਹਜ਼ਾਰ ਨਾਲ ਕੀ ਹੁੰਦਾ ਜੀ?
ਹਜ਼ਾਰ ਨਾਲ ਫਰਕ ਪੈਂਦਾ ਜੋ, ਹਜ਼ਾਰ ਹਜ਼ਾਰ ਪਾਈਦਾ ਭਾਈ, 2-2000 ਹੀ।
ਚੱਲ ਕੋਈ ਨਹੀਂ, ਦੇ ਦੇ।
ਹਾਂਜੀ ਹਾਂਜੀ।
ਆ ਗਈ ਪਹਿਲਾ ਸੂਆ ਪਲੂਣ ਵੱਛੀ ਹਨਾ।
ਪਹਿਲਾ ਸੂਆ ਬੈਠ ਜੋ। ਹਾਂਜੀ।
ਕੀ ਬਾਤ ਹੈ। ਦਿਨ ਹਫਤਾ
ਇਹ ਲੈ ਵੀਰ ਜੀ 8 ਦਿਨ, ਇਹ ਲੈ 10 ਦਿਨ, ਵੈੜ ਚੰਗੀ ਆ, ਸਾਫ ਆ, ਜਿੰਨੇ ਜੋਗੀ ਠੰਡੀ ਆ, ਖਰਾਬ ਖਰੂਬ ਨਹੀਂ ਕਰ ਲੈ ਜੂਗੀ।
ਲੈ ਜਾਣੀ 8-10 ਦਿਨ ਤੇ ਲੈ ਜੂਗੀ ਹਨਾ।
ਹਾਂਜੀ ਹਾਂਜੀ।
ਢਿੱਲ ਢੁੱਲ ਕਾਫੀ ਪਈ ਬਹਾਨੇ 'ਚ।
ਤੇ ਢਿੱਲ ਢੁੱਲ ਢਿੱਲ ਬੜੀ ਜ਼ਿਆਦੀ ਵੈੜ 'ਚ, ਵੈੜ ਹੈਗੀ ਚੰਗੀ ਆ।
ਬਣ ਜੂਗੀ।
ਹਾਂਜੀ ਹਾਂਜੀ।
ਦੋ ਗਲੀ ਕ੍ਰੋਸ ਆ ਗਈ ਹਨਾ।
ਹਾਂਜੀ, ਦੋ ਵਾਲੀ ਕਰੋ ਹੋਰ
ਖੋਲ ਦੇ ਬਾਈ ਜੀ। ਥਣ ਬੜਾ ਚੰਗਾ ਇਹਨੂੰ ਵੀ ਸੱਜਣੋਂ ਲੱਗਾ ਤੇ ਕ੍ਰੋਸ ਅੰਗ ਦੇ ਵਿੱਚ ਹਨਾ।
ਜਾਣਾ
ਤੇ
ਗਾਣਾ ਲੋਕਾਂ ਨੂੰ ਡਰਦੀ ਉਹਦਾ ਗੱਲ ਨਹੀਂ, ਫਾਇਦਾ ਲੰਮੀ ਕਰ ਲਈ।
ਥਣ ਵੀ ਚੰਗਾ ਲੱਗਾ, ਗੁਲਾਬੀ ਥਣ ਆ ਗਿਆ ਹਨਾ। ਢਿੱਲ ਢੁੱਲ ਕਾਫੀ ਬਹਾਨੇ 'ਚ ਪਈ ਆ। ਲਓ ਜੀ, ਲਓ ਜੀ। ਇਹਦੀ ਕੀਮਤ ਬਾਈ ਜੀ ਕੀ ਕਰ ਦਈਏ?
ਇਹਦੀ ਕੀਮਤ ਵੀਰ ਜੀ 45,000 ਰੁਪਇਆ।
ਤੇ ਜੈਸ ਨੋ?
ਜੈਸ ਨੋ ਵੀਰ ਜੀ ਘੱਟ ਦੇ ਦਿਓ,
ਨਹੀਂ ਜਾਂ ਇੱਕੋ ਹੀ ਕਰ ਦਿਓ, ਅਖੀਰਲਾ ਪੀਸ ਆ।
ਤੁਸੀਂ ਦੱਸ ਦਿਓ ਫਿਰ ਜੋ।
40,000 ਦਾ ਫਿਕਸ ਹੀ ਕਰ ਦਿਓ।
ਨਹੀਂ, 42,000 ਫਿਕਸ ਹੋ ਗਈ ਜੋ,
ਨਹੀਂ, ਨਾ ਇੰਝ ਕਰੋ ਨਾ, ਅਖੀਰਲਾ ਪੀਸ ਅੜੀਆਂ ਨਾ ਕਰੋ, ਜਾਣ ਦਿਓ ਆ ਗਏ।
40,000 ਦਾ ਵੀਰ ਜੀ ਫਿਕਸ ਜੋ, ਤੇ ਮਿਲਣੀ 1 ਤਰੀਕ ਤੱਕ ਜੋ, 1 ਤਰੀਕ ਤੋਂ ਬਾਅਦ ਲੈਣੀ ਵੀਰ ਜੀ ਆਪਾਂ ਸਾਂਭ ਕੇ ਵੇਚ ਲੈਣੀ ਆ।
ਹਾਂ ਹਾਂ ਹਾਂ,
ਇਹ ਨਹੀਂ ਕੋਈ ਅੱਜ ਦਾ ਜਿਹੜਾ ਇੱਕ 30 ਦਾ ਤੇ ਇਹ ਜਿਹੜਾ 1 ਤਰੀਕ ਦਾ ਰੇਟ ਆ ਉਹ ਹੈਗਾ ਜੋ 40,000 ਰੁਪਇਆ, ਤੇ 40,000 ਦੇ ਵਿੱਚ ਸਿਰਫ ਛੋੜ ਹੋਣੀ ਹੈ 100 ਜਾਂ 200 ਹਜੇ, ਉਹਨਾਂ ਵੱਧ ਨਹੀਂ ਹੋਣੀ।
ਮੁੜ ਕੇ ਹਾਂ, ਵਾਕਈ ਠੀਕ ਗੱਲ ਹੈ।
ਹਾਂਜੀ ਹਾਂਜੀ।
ਲਓ ਸੱਜਣੋ, ਆਪਣੀ ਖਰੀਦਦਾਰੀ ਕਰਿਓ, ਪਸ਼ੂ ਸਾਰੇ ਚੰਗੇ ਆ, ਦੁਧਾਰੂ ਆ। ਬਾਈ ਸਤਨਾਮ ਸਿੰਘ ਸੋਹਲ ਸਾਹਿਬ ਦੇ ਫਾਰਮ ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।